ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਕਰਨ ਤੋਂ ਬਾਅਦ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਸ਼੍ਰੀ ਹਰਗੋਬਿੰਦਪੁਰ ਸਾਹਿਬ ਜੀ ਦਾ ਦਫ਼ਤਰ ਵਿੱਚ ਆਮ ਆਦਮੀ ਪਾਰਟੀ ਵਰਕਰਾਂ ਦੀਆਂ ਰੌਣਕਾਂ ਵੇਖਣ ਨੂੰ ਮਿਲੀਆਂ। ਇਸ ਦੇ ਨਾਲ ਹੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਨਾਇਬ ਤਹਿਸੀਲਦਾਰ ਸ਼੍ਰੀ ਹਰਗੋਬਿੰਦਪੁਰ ਸਾਹਿਬ ਅਤੇ ਬੀਡੀਪੀਓ ਮੈਡਮ ਸ਼੍ਰੀ ਹਰਗੋਬਿੰਦਪੁਰ ਸਾਹਿਬ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ। ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਹੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕਿਆਂ ਵਿੱਚ ਸੈਂਟਰ ਬਣਾਇਆ ਗਿਆ, ਜਿੱਥੇ ਆਪੋ ਆਪਣੇ ਪਿੰਡਾਂ ਦੇ ਉਮੀਦਵਾਰ ਆਪਣੀਆਂ ਫਾਈਲਾਂ ਜਮ੍ਹਾਂ ਕਰਵਾ ਸਕਣਗੇ। ਆਓ ਵਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿੰਦੇ ਹਨ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਅਤੇ ਬੀਡੀਪੀਓ ਮੈਡਮ ਸ਼੍ਰੀ ਹਰਗੋਬਿੰਦਪੁਰ। ਤੁਸੀਂ ਵੇਖ ਰਹੇ ਹੋ Apj news punjab.
ਸਤਿ ਸ਼੍ਰੀ ਅਕਾਲ ਜੀ।
ਪੰਜਾਬ ਸਰਕਾਰ ਵੱਲੋਂ ਇਲੈਕਸ਼ਨ ਅਨਾਉਂਸ ਕਰ ਦਿੱਤੀ ਗਈ ਹੈ, ਕਿਵੇਂ ਦਾ ਰੁਝਾਨ ਹਲਕੇ 'ਚ ਵੇਖਦੇ?
ਅਹ ਬਹੁਤ ਵਧੀਆ ਰੁਝਾਨ ਹਲਕੇ ਦੇ ਵਿੱਚ। ਸਾਰੀਆਂ ਅਹ ਜੋ ਆਮ ਆਦਮੀ ਪਾਰਟੀ ਦੀਆਂ ਟੀਮਸ ਨੇ, ਬਹੁਤ ਅੱਛਾ ਜ਼ੋਰ ਲਗਾ ਰਹੀਆਂ ਨੇ ਔਰ ਸਾਰੇ ਪੰਚਾਇਤ ਜਿਹੜੀਆਂ ਨੇ ਉਹ ਬ- ਬਣਨ ਜਾ ਰਹੀਆਂ ਨੇ ਆਮ ਆਦਮੀ ਪਾਰਟੀ।
ਅਹ ਸਰਕਾਰ ਵੱਲੋਂ ਪੰਜ ਲੱਖ ਰੁਪਏ ਅਨਾਉਂਸ ਕੀਤਾ ਗਿਆ ਜੋ ਸਰਬਸੰਮਤੀ ਨਾਲ ਪੰਚਾਇਤ ਚੁਣੀ ਜਾਊਗੀ।
ਬਿਲਕੁਲ, ਕਈ ਪੰਚਾਇਤਾਂ ਜਿਹੜੀਆਂ ਨੇ ਉਹ ਸਰਬਸੰਮਤੀ ਨਾਲ ਚੁਣੀਆਂ ਜਾਣਗੀਆਂ ਔਰ ਮੇਰੇ ਖਿਆਲ ਨਾਲ ਤਕਰੀਬਨ ਪੰਜਾਹ ਪਰਸੈਂਟ ਜਿਹੜੀਆਂ ਪੰਚਾਇਤਾਂ ਨੇ ਉਹ ਸਰਬਸੰਮਤੀ ਨਾਲ ਚੁਣੀਆਂ ਜਾਣਗੀਆਂ।
ਅਹ ਆਪਣੇ ਹਲਕੇ ਵਿੱਚ ਤੁਸੀਂ ਕਿੰਨਾ ਦਾ ਕਿੱਦਾਂ ਦਾ ਰੁਝਾਨ ਵੇਖ ਰਹੇ ਹੋ ਜੋ ਆਪਣੇ ਆਮ ਆਦਮੀ ਪਾਰਟੀ ਦਾ?
ਤੁਸੀਂ ਦਫ਼ਤਰ ਤੋਂ ਹੀ ਦੇਖ ਲਿਆ ਹੋਣਾ ਹੈ ਕਿੰਨਾ ਕੁ ਰੁਝਾਨ ਆ। ਦਫ਼ਤਰ ਦੇ ਵਿੱਚ ਗੈਦਰਿੰਗ ਪਬਲਿਕ ਬਹੁਤ ਜ਼ਿਆਦਾ ਜਿਹੜਾ ਹੈ, ਲੋਕਾਂ ਦੇ ਵਿੱਚ ਉਤਸ਼ਾਹ ਆ ਔਰ ਸਾਰਿਆਂ ਨੂੰ ਇਹੀ ਹੈ ਕਿ ਅਸੀਂ ਸਰਪੰਚ ਜਿਹੜੀ ਇਲੈਕਸ਼ਨ ਆ ਉਹ ਆਮ ਆਦਮੀ ਪਾਰਟੀ ਵੱਲੋਂ ਲੜੀਏ ਤੇ ਜਿੱਤੀਏ।
ਕਿਹੜੇ ਕਿਹੜੇ ਮੁੱਦੇ ਰਹਿਣਗੇ ਇਲੈਕਸ਼ਨ?
ਪੰ- ਆਮ ਆਦਮੀ ਪਾਰਟੀ ਦੇ ਮੁੱਦੇ ਤੋਂ ਪਿੰਡਾਂ ਦੇ ਲੈਵਲ ਦੇ ਜਿਹੜੇ ਉਹ ਤੋਂ ਪਿੰਡ ਦੀ ਤਰੱਕੀ ਕਰਾਉਣ ਵਾਸਤੇ ਪਿੰਡ ਦੀਆਂ ਗਲੀਆਂ ਨਾਲੀਆਂ ਦੇ ਮੁੱਦੇ ਔਰ ਕੱਚੇ ਰਾਹਾਂ ਨੂੰ ਪੱਕੇ ਕਰਨ ਦੇ ਮੁੱਦੇ ਔਰ ਸਿੱਖਿਆ ਦਾ ਮੁੱਦਾ, ਹੈਲਥ ਦਾ ਮੁੱਦਾ ਔਰ ਸਾਥ ਸਾਥ ਕਿਸਾਨੀ ਮੁੱਦਾ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਮੇਨ ਮੁੱਦੇ ਨੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਨਾਮਜ਼ਦਗੀਆਂ ਦਾਖਲ ਕਰਨ ਵਾਸਤੇ ਸੈਂਟਰ ਬਣਾਇਆ ਗਿਆ ਤੇ ਕਿਵੇਂ ਦੇ ਪ੍ਰਬੰਧ ਨੇ?
ਮੰਗ ਸਾਡੇ ਓਕੇ ਆ ਜੀ, ਪੂਰੀ ਤਿਆਰੀ ਹੈ। ਹਾਂਜੀ।
ਕੋਈ ਨਾਮਜ਼ਦਗੀ ਦਾਖਲ ਹੋਈ ਵੀ ਹੈ?
ਨਹੀਂ, ਅਜੇ ਨਹੀਂ ਹੋਈ। ਗਿਆਰਾਂ ਵਜੇ ਦਾ ਟਾਈਮ ਆ, ਅਜੇ ਟਾਈਮ ਹੈਗਾ, ਅਜੇ ਨਹੀਂ ਹੋਈ ਕੋਈ। ਗਿਆਰਾਂ ਤੋਂ ਤਿੰਨ ਦਾ ਟਾਈਮ ਹੈ।
ਤੇ ਉਹਨਾਂ ਨੂੰ ਕਿੰਨੇ ਦਿਨ ਦਾ ਟਾਈਮ ਹੈ ਇਹਦਾ ਨਾਮਜ਼ਦਗੀ ਦਾਖਲ ਕਰਨ ਦਾ?
ਦੇਖੋ ਜੀ, ਅੱਜ ਹੈਗੀ ਸਤਾਈ ਤਰੀਕ, ਅੱਜ ਤੋਂ ਲੈ ਕੇ ਚਾਰ ਤੱਕ।